ਦੇਖੋ, ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਬਚਾਉਣ ਲਈ ਜੋ ਅਕਾਲੀ ਦਲ ਨੇ ਮੋਰਚਾ ਗੱਡਣਾ ਇੱਕ ਸਤੰਬਰ ਤੋਂ, ਉਹਦੇ ਸਮਾਜ 'ਚ ਪੰਜਾਬ ਨੂੰ ਹੁਲਾਉਣ ਤੇ ਜਗਾਉਣ ਲਈ ਧਰਨੇ ਤੇ ਜਾ ਰਹੇ ਜ਼ਿਲ੍ਹਾ ਵਾਈਜ਼। ਚੌਥਾ ਲਾਮਿਸਾਲ ਧਰਨਾ ਗਿਆਰਾਂ ਅਗਸਤ ਸਮਾਂ ਦਸ ਵਜੇ ਪੁੱਡਾ ਦਫ਼ਤਰ ਮੂਹਰੇ ਅਰਬਨ ਸਟੇਟ ਕੱਲ੍ਹ ਹੋਣ ਜਾ ਰਿਹਾ ਹੈ। ਪਾਰਟੀ ਪ੍ਰਧਾਨ ਨੇ ਪਹੁੰਚਣਾ, ਸਮੂਹ ਜ਼ਿਲ੍ਹੇ ਦੀ ਲੀਡਰਸ਼ਿਪ ਨੇ ਪਹੁੰਚਣਾ। ਸਾਰੇ ਹਲਕਿਆਂ ਤੋਂ ਬਹੁਤ ਵੱਡੇ ਕਾਫਲੇ ਬੱਸਾਂ ਦੇ, ਕਾਰਾਂ ਦੇ ਪਹੁੰਚ ਰਹੇ ਨੇ, ਕਿਉਂਕਿ ਪੰਜਾਬ ਦੇ ਲੋਕਾਂ ਦੀ ਲੜਾਈ ਲੜਨੀ ਅਕਾਲੀ ਦਲ ਵਚਨਬੱਧ ਹੈ। ਉਹਦੇ ਲਈ ਇੱਥੇ ਇਕੱਤਰ ਹੋਇਆ ਸਾਰੇ ਬਜਾਜ ਸਾਹਿਬ ਦੇ ਸਥਾਨ, ਗ੍ਰਹਿ ਸਥਾਨ ਵਿਖੇ, ਛੋਟੇ ਬਜਾਜ ਸਾਹਿਬ ਦੇ, ਅਮਰਿੰਦਰ ਬਜਾਜ ਦੇ ਇੱਥੇ ਸਾਰੇ ਸਾਡੇ ਸਰਕਲ ਪ੍ਰਧਾਨ, ਯੂਥ ਦੇ ਸਾਰੇ ਸਾਡੇ ਲੀਡਰਸ਼ਿਪ, ਡੈਲੀਗੇਟਸ ਤੇ ਜਿਨ੍ਹਾਂ ਨੇ ਐਮਸੀ ਦੀ ਇਲੈਕਸ਼ਨ ਲੜੀ ਆ, ਉਹ ਸਾਰੀ ਲੀਡਰਸ਼ਿਪ ਪਹੁੰਚੀ ਸੀ। ਉਹਨਾਂ ਨੇ ਕਿਉਂਕਿ ਸਾਰੇ ਜ਼ਿੰਮੇਵਾਰੀ ਦੇ ਸਾਡੇ ਨੂੰ ਕੁਛ ਵੀ ਚਾਹੀਦਾ, ਵਹੀਕਲ ਚਾਹੀਦਾ, ਕਿਸੇ ਨੂੰ ਕੋਈ ਹੋਰ ਚੀਜ਼ ਚਾਹੀਦੀ ਹੈ, ਤਾਂ ਜਗ੍ਹਾ ਵੀ ਮੈਂ ਨਾਲ ਦੱਸਦਾ ਕਿ ਦਸ ਪੁੱਡਾ ਦੇ ਮੂਹਰੇ ਦਫ਼ਤਰ ਦੇ ਮੂਹਰੇ ਧਰਨਾ ਹੋਣਾ, ਪਰ ਪਟਿਆਲਾ ਸ਼ਹਿਰ ਨੂੰ ਜਿਹੜੀ ਕੌਂਸਟੀਟਿਊਂਸੀ ਨੂੰ ਜਿਹੜਾ ਸਥਾਨ ਮਿਲਿਆ, ਉਹ Gopal sweets urban estate phase two ਦੇ ਮੂਹਰੇ ਇਕੱਤਰ ਹੋਣਾ। ਉੱਥੋਂ ਆਪਣੇ ਸਾਰੇ ਵਹੀਕਲ ਲਾ ਕੇ, ਟੈਂਪੂ ਟਰੈਵਲਰ, ਆਪਣੀਆਂ ਗੱਡੀਆਂ, ਬੱਸਾਂ, ਕਾਰਾਂ ਲਾ ਕੇ ਪਟਿਆਲੇ ਸ਼ਹਿਰ ਦੀ ਸਾਰੀ ਪੰਥ ਤੇ ਪੰਜਾਬ ਦੀ ਲੜਾਈ ਲੜਨ ਵਾਲੀ ਲੀਡਰਸ਼ਿਪ ਨੇ ਤੇ ਵਰਕਰਾਂ ਨੇ ਇਕੱਤਰ ਹੋ ਕੇ ਨਾਰੇ ਜੈਕਾਰੇ ਲਾਉਂਦੇ ਹੋਏ ਕੇਜਰੀਵਾਲ ਦਾ ਸ਼ੀਸ਼ ਮਹਿਲ ਦੇ ਸ਼ੀਸ਼ੇ ਹਿਲਾਉਣੇ ਨੇ। ਕੱਲ੍ਹ ਜਿਹੜਾ ਮੋਹਾਲੀ ਘੇਰਨਾ ਸੀ ਮੋਰਚੇ 'ਚ ਬਾਅਦ 'ਚ, ਤੇ ਪਾਰਟੀ ਪ੍ਰਧਾਨ ਦਾ ਸੁਨੇਹਾ ਲੈਣਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਵਿੱਢੀ ਜੰਗ ਹੈ ਇਹਨੂੰ ਕਾਮਯਾਬ ਕਰਨਾ ਤੇ ਪੰਜਾਬ, ਪੰਜਾਬੀ ਤੇ ਪੰਜਾਬ ਦਾ ਕਿਸਾਨ ਬਚਾਉਣਾ। ਵਾਹਿਗੁਰੂ ਜੀ ਕਾ ਖਾਲਸਾ।
ਜਿਹੜਾ ਪੰ- ਅਹ ਪੰਜਾਬ ਦੇ ਜਿਹੜੀ ਆਪ ਦੀ ਸਰਕਾਰ ਨੇ ਜ਼ਿਮੀਂਦਾਰਾਂ ਤੋਂ ਜ਼ਮੀਨਾਂ ਖੋਹਣ ਬਾਰੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ, ਉਹਨੂੰ ਰੱਦ ਕਰਾਉਣ ਵਾਸਤੇ, ਕਿਉਂਕਿ ਜ਼ਿਮੀਂਦਾਰ ਦੀਆਂ ਜ਼ਮੀਨਾਂ ਖੋਹਣੀਆਂ ਕੋਈ ਮਾਹੌਲ ਨਹੀਂ ਹੈ। ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਦੀ ਅਗਵਾਈ ਦੇ ਬਹੁਤ ਵੱਡਾ ਧਰਨਾ ਜਿਹੜਾ ਹੈ ਬੂਡਾ ਗਰਾਊਂਡ ਦੇ ਘਰ ਅਰਬਨ ਸਟੇਟ ਦੇ ਘਰ ਕੱਲ੍ਹ ਦਿੱਤਾ ਜਾਣਾ ਹੈ। ਉਹਦੀ ਤਿਆਰੀ ਦੇ ਵਿੱਚ ਅਸੀਂ ਸਾਰੇ ਅਸੀਂ ਇਕੱਠੇ ਹੋਏ ਹਾਂ। ਤੇ ਦੇਖ ਹੀ ਰਹੇ ਹੋ ਕਿੰਨਾ ਜੋਸ਼ ਹੈ। ਔਰ ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਪੰਜਾਬ ਨੂੰ, ਪੰਜਾਬੀ ਨੂੰ ਬਚਾਉਣ ਵਾਸਤੇ, ਜ਼ਿਮੀਂਦਾਰ ਨੂੰ ਬਚਾਉਣ ਵਾਸਤੇ, ਪੰਜਾਬੀ ਨੂੰ ਬਚਾਉਣ ਵਾਸਤੇ ਆਪਾਂ ਸਾਰਿਆਂ ਜਿਹੜਾ ਸਰਕਾਰ ਦੇ ਖਿਲਾਫ ਵੱਡੇ ਪੱਧਰ ਤੇ ਧਰਨਾ ਦਈਏ, ਕਿਉਂਕਿ ਜ਼ਮੀਨ ਤਾਂ ਅਸੀਂ ਉਹਨਾਂ ਨੂੰ ਇੱਕ ਇੰਚ ਖੋਹਣ ਨਹੀਂ ਦੇਣੀ ਕਿਸੇ ਵੀ ਕੀਮਤ 'ਤੇ, ਚਾਹੇ ਸਾਨੂੰ ਜਿੰਨੀਆਂ ਮਰਜ਼ੀ ਕੁਰਬਾਨੀਆਂ ਕਰਨੀਆਂ ਪੈਣ। ਤੇ ਕੱਲ੍ਹ ਦੇ ਧਰਨੇ ਦੇ ਵਿੱਚ ਸ਼ਾਮਲ ਹੋ ਕੇ ਅਸੀਂ ਬਹੁਤ ਵੱਡੇ ਇਕੱਠ ਦੇ ਕਾਰ ਇੱਕ ਵਾਰੀ ਸਰਕਾਰ ਨੂੰ ਜਗਾ ਦਈਏ ਕਿ ਜਿਹੜਾ ਪੰਜਾਬ ਦਾ ਜ਼ਿਮੀਂਦਾਰ ਹੈ ਉਹ ਤੁਹਾਡੇ ਹੱਥ ਚੋਲੇ ਜਾਣ ਤੇ ਨਹੀਂ, ਕੋਈ ਵੀ ਕੋਈ ਚੀਜ਼ ਜ਼ਬਰਦਸਤੀ ਨਹੀਂ ਖੋਹੀ ਜਾ ਸਕਦੀ, ਨਾ ਅਸੀਂ ਖੋਹਣ ਦਿਆਂਗੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਦੇ ਹੁਕਮਾਂ ਅਨੁਸਾਰ ਹੀ ਸਾਰਾ ਬਹੁਤ ਵੱਡਾ ਇਕੱਠ ਹੋ ਰਿਹਾ। ਨਾ ਮੈਂ ਪਟਿਆਲੇ ਸ਼ਹਿਰ ਦੇ ਲੋਕਾਂ ਨੂੰ ਵੀ, ਪਟਿਆਲਾ ਜ਼ਿਲ੍ਹੇ ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਤੁਸੀਂ ਇੱਥੇ ਪਹੁੰਚੋ, ਆਪਣੀ ਹਾਜ਼ਰੀ ਲਵਾਓ ਔਰ ਆਪਣੀ ਜਿਹੜੀ ਹੈ ਪੰਜਾਬੀ ਨੂੰ ਬਚਾਉਣ ਦੇ ਕਾਰਨ ਆਪਣਾ ਯੋਗਦਾਨ ਪਾਓ, ਆਪਣਾ ਹਿੱਸਾ ਪਾਓ।
ਦੇਖੋ, ਪੰਜਾਬ ਦੇ ਕਿਸਾਨਾਂ ਦੀ ਜ਼ਮੀਨ ਬਚਾਉਣ ਲਈ ਜੋ ਅਕਾਲੀ ਦਲ ਨੇ ਮੋਰਚਾ ਗੱਡਣਾ ਇੱਕ ਸਤੰਬਰ ਤੋਂ, ਉਹਦੇ ਸਮਾਜ 'ਚ ਪੰਜਾਬ ਨੂੰ ਹੁਲਾਉਣ ਤੇ ਜਗਾਉਣ ਲਈ ਧਰਨੇ ਤੇ ਜਾ ਰਹੇ ਜ਼ਿਲ੍ਹਾ ਵਾਈਜ਼। ਚੌਥਾ ਲਾਮਿਸਾਲ ਧਰਨਾ ਗਿਆਰਾਂ ਅਗਸਤ ਸਮਾਂ ਦਸ ਵਜੇ ਪੁੱਡਾ ਦਫ਼ਤਰ ਮੂਹਰੇ ਅਰਬਨ ਸਟੇਟ ਕੱਲ੍ਹ ਹੋਣ ਜਾ ਰਿਹਾ ਹੈ। ਪਾਰਟੀ ਪ੍ਰਧਾਨ ਨੇ ਪਹੁੰਚਣਾ, ਸਮੂਹ ਜ਼ਿਲ੍ਹੇ ਦੀ ਲੀਡਰਸ਼ਿਪ ਨੇ ਪਹੁੰਚਣਾ। ਸਾਰੇ ਹਲਕਿਆਂ ਤੋਂ ਬਹੁਤ ਵੱਡੇ ਕਾਫਲੇ ਬੱਸਾਂ ਦੇ, ਕਾਰਾਂ ਦੇ ਪਹੁੰਚ ਰਹੇ ਨੇ, ਕਿਉਂਕਿ ਪੰਜਾਬ ਦੇ ਲੋਕਾਂ ਦੀ ਲੜਾਈ ਲੜਨੀ ਅਕਾਲੀ ਦਲ ਵਚਨਬੱਧ ਹੈ। ਉਹਦੇ ਲਈ ਇੱਥੇ ਇਕੱਤਰ ਹੋਏ ਆ ਸਾਰੇ ਬਜਾਜ ਸਾਹਿਬ ਦੇ ਸਥਾਨ, ਗ੍ਰਹਿ ਸਥਾਨ ਵਿਖੇ, ਛੋਟੇ ਬਜਾਜ ਸਾਹਿਬ ਦੇ, ਅਮਰਿੰਦਰ ਬਜਾਜ ਦੇ ਇੱਥੇ ਸਾਰੇ ਸਾਡੇ ਸਰਕਲ ਪ੍ਰਧਾਨ, ਯੂਥ ਦੇ ਸਾਰੇ ਸਾਡੇ ਲੀਡਰਸ਼ਿਪ, ਡੈਲੀਗੇਟਸ ਤੇ ਜਿਨ੍ਹਾਂ ਨੇ ਐਮਸੀ ਦੀ ਇਲੈਕਸ਼ਨ ਲੜੀ ਆ, ਉਹ ਸਾਰੀ ਲੀਡਰਸ਼ਿਪ ਪਹੁੰਚੀ ਸੀ। ਉਹਨਾਂ ਨੇ ਕਿਉਂਕਿ ਸਾਰੇ ਜ਼ਿੰਮੇਵਾਰੀ ਦੇ ਸਾਡੇ ਨੂੰ ਕੁਝ ਵੀ ਚਾਹੀਦਾ ਹੈ, ਵਹੀਕਲ ਚਾਹੀਦਾ ਹੈ, ਕਿਸੇ ਨੂੰ ਕੋਈ ਹੋਰ ਚੀਜ਼ ਚਾਹੀਦੀ ਹੈ, ਤਾਂ ਜਗ੍ਹਾ ਵੀ ਮੈਂ ਨਾਲ ਦੱਸਦਾ ਕਿ ਦਸ ਪੁੱਡਾ ਦੇ ਮੂਹਰੇ ਦਫ਼ਤਰ ਦੇ ਮੂਹਰੇ ਧਰਨਾ ਹੋਣਾ ਹੈ, ਪਰ ਪਟਿਆਲਾ ਸ਼ਹਿਰ ਨੂੰ ਜਿਹੜੀ ਕਨਸਟੀਟਿਊਂਸੀ ਨੂੰ ਜਿਹੜਾ ਸਥਾਨ ਮਿਲਿਆ ਉਹ Gopal Sweets Urban Estate phase two ਦੇ ਮੂਹਰੇ ਇਕੱਤਰ ਹੋਣਾ। ਉੱਥੋਂ ਆਪਣੇ ਸਾਰੇ ਵਹੀਕਲ ਲਾ ਕੇ, ਟੈਂਪੂ ਟਰੈਵਲਰ, ਆਪਣੀਆਂ ਗੱਡੀਆਂ, ਬੱਸਾਂ, ਕਾਰਾਂ ਲਾ ਕੇ ਪਟਿਆਲੇ ਸ਼ਹਿਰ ਦੀ ਸਾਰੀ ਪੰਥ ਤੇ ਪੰਜਾਬ ਦੀ ਲੜਾਈ ਲੜਨ ਵਾਲੀ ਲੀਡਰਸ਼ਿਪ ਨੇ ਤੇ ਵਰਕਰਾਂ ਨੇ ਇਕੱਤਰ ਹੋ ਕੇ ਨਾਰੇ ਜੈਕਾਰੇ ਲਾਉਂਦੇ ਹੋਏ ਕੇਜਰੀਵਾਲ ਦਾ ਸ਼ੀਸ਼ ਮਹਿਲ ਦੇ ਸ਼ੀਸ਼ੇ ਹਿਲਾਉਣੇ ਨੇ। ਕੱਲ੍ਹ ਨੂੰ ਮੋਹਾਲੀ ਘੇਰਨਾ ਸੀ ਮੋਰਚੇ 'ਚ ਬਾਅਦ 'ਚ, ਤੇ ਪਾਰਟੀ ਪ੍ਰਧਾਨ ਦਾ ਸੁਨੇਹਾ ਲੈਣਾ ਤੇ ਸ਼੍ਰੋਮਣੀ ਅਕਾਲੀ ਦਲ ਦੀ ਜਿਹੜੀ ਵਿੱਢੀ ਜੰਗ ਹੈ ਇਹਨੂੰ ਕਾਮਯਾਬ ਕਰਨਾ ਤੇ ਪੰਜਾਬ, ਪੰਜਾਬੀ ਤੇ ਪੰਜਾਬ ਦਾ ਕਿਸਾਨ ਬਚਾਉਣਾ। ਵਾਹਿਗੁਰੂ ਜੀ ਕਾ ਖਾਲਸਾ।
ਜਿਹੜਾ ਪੰ- ਅਹ, ਪੰਜਾਬ ਦੇ ਜਿਹੜੀ ਆਪ ਦੀ ਸਰਕਾਰ ਨੇ ਜ਼ਿਮੀਂਦਾਰਾਂ ਤੋਂ ਜ਼ਮੀਨਾਂ ਖੋਹਣ ਬਾਰੇ ਇੱਕ ਨੋਟੀਫਿਕੇਸ਼ਨ ਜਾਰੀ ਕੀਤਾ, ਉਹਨੂੰ ਰੱਦ ਕਰਾਉਣ ਵਾਸਤੇ, ਕਿਉਂਕਿ ਜ਼ਿਮੀਂਦਾਰ ਦੀਆਂ ਜ਼ਮੀਨਾਂ ਖੋਹਣੀਆਂ ਕੋਈ ਮਾਹੌਲ ਨਹੀਂ ਹੈ। ਔਰ ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਸਾਹਿਬ ਨੇ ਦੀ ਅਗਵਾਈ ਦੇ ਬਹੁਤ ਵੱਡਾ ਧਰਨਾ ਜਿਹੜਾ ਹੈ ਬੂਡਾ ਗਰਾਊਂਡ ਦੇ ਘਰ ਅਰਬਨ ਅਸਟੇਟ ਦੇ ਘਰ ਕੱਲ੍ਹ ਦਿੱਤਾ ਜਾਣਾ, ਉਹਦੀ ਤਿਆਰੀ ਦੇ ਵਿੱਚ ਅਸੀਂ ਸਾਰੇ ਅਸੀਂ ਇਕੱਠੇ ਹੋਏ ਹਾਂ। ਤੇ ਦੇਖ ਹੀ ਰਹੇ ਹੋ ਕਿੰਨਾ ਜੋਸ਼ ਹੈ। ਔਰ ਸਾਰਿਆਂ ਨੂੰ ਮੈਂ ਅਪੀਲ ਕਰਦਾ ਕਿ ਪੰਜਾਬ ਵੀ ਪੰਜਾਬੀ ਨੂੰ ਬਚਾਉਣ ਵਾਸਤੇ, ਜ਼ਿਮੀਂਦਾਰ ਨੂੰ ਬਚਾਉਣ ਵਾਸਤੇ, ਪੰਜਾਬੀ ਨੂੰ ਬਚਾਉਣ ਵਾਸਤੇ ਆਪਾਂ ਸਾਰਿਆਂ ਜਿਹੜਾ ਸਰਕਾਰ ਦੇ ਖਿਲਾਫ ਵੱਡੇ ਪੱਧਰ ਤੇ ਧਰਨਾ ਦਈਏ, ਕਿਉਂਕਿ ਜ਼ਮੀਨ ਤਾਂ ਅਸੀਂ ਉਹਨਾਂ ਨੂੰ ਇੱਕ ਇੰਚ ਖੋਹਣ ਨਹੀਂ ਦੇਣੀ ਕਿਸੇ ਵੀ ਕੀਮਤ ਤੇ, ਚਾਹੇ ਸਾਨੂੰ ਜਿੰਨੀਆਂ ਮਰਜ਼ੀ ਕੁਰਬਾਨੀਆਂ ਕਰਨੀਆਂ ਪੈਣ। ਤੇ ਕੱਲ੍ਹ ਦੇ ਧਰਨੇ ਦੇ ਵਿੱਚ ਸ਼ਾਮਲ ਹੋ ਕੇ ਅਸੀਂ ਬਹੁਤ ਵੱਡੇ ਇਕੱਠ ਦੇ ਕਾਰ ਇੱਕ ਵਾਰੀ ਸਰਕਾਰ ਨੂੰ ਜਗਾ ਦਈਏ ਕਿ ਜਿਹੜਾ ਪੰਜਾਬ ਦਾ ਜ਼ਿਮੀਂਦਾਰ ਹੈ ਉਹ ਤੁਹਾਡੇ ਹੱਥ ਚੋਲੇ ਜਾਣ ਤੇ ਨਹੀਂ, ਕੋਈ ਵੀ ਕੋਈ ਚੀਜ਼ ਜ਼ਬਰਦਸਤੀ ਨਹੀਂ ਖੋਹੀ ਜਾ ਸਕਦੀ, ਨਾ ਅਸੀਂ ਖੋਹਣ ਦਿਆਂਗੇ। ਸ਼੍ਰੋਮਣੀ ਅਕਾਲੀ ਦਲ ਦੇ ਪ੍ਰਧਾਨ ਸਾਹਿਬ ਸੁਖਬੀਰ ਸਿੰਘ ਜੀ ਬਾਦਲ ਦੇ ਹੁਕਮਾਂ ਅਨੁਸਾਰ ਹੀ ਸਾਰਾ ਬਹੁਤ ਵੱਡਾ ਇਕੱਠ ਹੋ ਰਿਹਾ। ਨਾ ਮੈਂ ਪਟਿਆਲੇ ਸ਼ਹਿਰ ਦੇ ਲੋਕਾਂ ਨੂੰ ਵੀ, ਪਟਿਆਲਾ ਜ਼ਿਲ੍ਹੇ ਦੇ ਲੋਕਾਂ ਨੂੰ ਵੀ ਇਹ ਬੇਨਤੀ ਕਰਦਾ ਕਿ ਹੁੰਮ ਹੁਮਾ ਕੇ ਤੁਸੀਂ ਇੱਥੇ ਪਹੁੰਚੋ, ਆਪਣੀ ਹਾਜ਼ਰੀ ਲਵਾਓ ਔਰ ਆਪਣੀ ਜਿਹੜੀ ਹੈ ਪੰਜਾਬੀ ਨੂੰ ਬਚਾਉਣ ਦੇ ਕਾਰਨ ਆਪਣਾ ਯੋਗਦਾਨ ਪਾਓ, ਆਪਣਾ ਹਿੱਸਾ ਪਾਓ।